ਬਾਇਓਗੈਸ ਪਲਾਂਟਾਂ ਨੂੰ ਲੈ ਕੇ ਵਿਰੋਧ ਵੱਡੇ ਤੌਰ ਤੇ ਹੋ ਰਿਹਾ ਹੈ, ਪਰ ਦੂਜੇ ਪਾਸੇ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਜਦ ਬਾਕੀ ਜਗ੍ਹਾ ਤੇ ਪਲਾਂਟ ਚੱਲ ਰਹੇ ਨੇ ਤਾਂ ਉਰੇ ਸਮੱਸਿਆ ਕੀ ਹੈ? ਪਲਾਂਟ ਤਾਂ ਹੋਰ ਬਥੇਰੀ ਥਾਵੇਂ ਚੱਲ ਰਹੇ ਨੇ ਤੇ ਆਪਾਂ ਨੂੰ ਉਰੇ ਕੀ ਨੁਕਸਾਨ ਜਾਂਦਾ?
ਤਕਰੀਬਨ 4 ਕੁ ਜਗ੍ਹਾ ਤੇ ਫੈਕਟਰੀਆਂ, ਇਹ ਬਾਇਓਗੈਸ ਫੈਕਟਰੀਆਂ ਸ਼ੁਰੂ ਹੋਈਆਂ ਸੀਗੀਆਂ। ਉੱਥੇ ਜਦੋਂ ਫੈਕਟਰੀ ਲੱਗਣੀ ਸ਼ੁਰੂ ਹੋਈ ਤਾਂ ਕੁਛ ਸ਼ੱਕ ਪਈ ਬੁੱਧੀਜੀਵੀਆਂ ਨੂੰ ਵੀ ਯਾਰ ਇੱਥੇ ਕੀ ਲੱਗਦਾ, ਆਪਾਂ ਨੂੰ ਕੋਈ ਸਾਈਨ ਬੋਰਡ ਨਹੀਂ ਲੱਗਿਆ, ਪੁੱਛੀਏ ਇਹਨਾਂ ਤੋਂ।
ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਉਰੇ ਕੀ ਲੱਗ ਰਿਹਾ।
ਨਹੀਂ ਨਹੀਂ, ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਇੱਕ ਝੂਠ ਬੋਲਿਆ, ਕਹਿੰਦੇ ਇਹ ਤੌਲੀਏ ਦੀ ਫੈਕਟਰੀ ਬਣ ਰਹੀ ਹੈ। ਥੋੜਾ ਚਿਰ ਬਾਅਦ ਜਦੋਂ ਉੱਥੇ ਉਹ ਖੂਹ ਜਿਹਾ ਬਣਾਉਣ ਲੱਗ ਗਏ, ਉਦੋਂ ਪਤਾ ਲੱਗ ਗਿਆ ਘੁੰਗਰਾਲੀ ਰਾਜਪੂਤਾਂ ਫੈਕਟਰੀ ਹੋ ਜੀ ਚੱਲਦੀ ਆ।
ਬਾਇਓਗੈਸ ਦਾ ਜਿਹੜਾ ਪਲਾਂਟ ਲੱਗਦਾ ਉਹਦੇ ਤੋਂ ਨੁਕਸਾਨ ਕੀ ਕੀ ਹੋ ਸਕਦਾ?
ਉਹੀ ਵੀਰ ਜੀ ਗੱਲ ਦੱਸਾਂਗਾ ਮੈਂ। ਉਹਦੇ ਮਾਡਲ ਇੱਕ ਇਹੋ ਜਿਹਾ ਬਿਲਕੁਲ 2-2.5 ਸਾਲ ਤੋਂ ਪਹਿਲਾਂ ਚੱਲਦਾ ਘੁੰਗਰਾਲੀ ਰਾਜਪੂਤਾਂ ਦੇ ਵੀ ਯਾਰ ਉੱਥੇ ਫੈਕਟਰੀ ਚੱਲਦੀ, ਉਹਨੂੰ ਦੇਖ ਕੇ ਆਈਏ ਇਹਦੇ ਕੀ ਦੁਸ਼ਪ੍ਰਭਾਵ ਆ। ਜਦੋਂ ਉੱਥੇ ਦੇਖਣ ਗਏ, ਉੱਥੇ ਇੰਨੇ ਕੁ ਜ਼ਿਆਦਾ ਸਮੈਲ ਸੀ, ਇੰਨੀ ਕੁ ਜ਼ਿਆਦਾ ਮੱਛਰ ਸੀ, ਮੱਖੀ ਸੀ। ਪਰ ਸਾਡੀ ਮਜਬੂਰੀ ਕੀ, ਜਦੋਂ ਇਹਨਾਂ ਨੇ ਫੈਕਟਰੀ ਲਾਈ ਆ, ਸਾਨੂੰ ਕਹਿੰਦੇ ਤੁਹਾਡੀ ਪਰਾਲੀ ਦੀ ਸਾਂਭ ਸੰਭਾਲ ਕਰਾਂਗੇ, ਅਸੀਂ ਫੈਕਟਰੀ ਲਵਾ ਬੈਠੇ ਹਾਂ।
ਵੱਡਾ ਮੈਸੇਜ ਤਾਂ ਉਹਦਾ ਇਹੀ ਹੈ।
ਹਾਂਜੀ, ਅਸੀਂ ਉਹ ਫੈਕਟਰੀ ਲਵਾ ਬੈਠੇ ਹਾਂ, ਪਰ ਅਸੀਂ ਨਰਕ ਭੋਗਦੇ ਹਾਂ।
ਸਤਿ ਸ਼੍ਰੀ ਅਕਾਲ। ਬਾਇਓਗੈਸ ਪਲਾਂਟਾਂ ਨੂੰ ਲੈ ਕੇ ਵਿਰੋਧ ਵੱਡੇ ਤੌਰ ਤੇ ਹੋ ਰਿਹਾ ਹੈ, ਪਰ ਦੂਜੇ ਪਾਸੇ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਜਦ ਬਾਕੀ ਜਗ੍ਹਾ ਤੇ ਪਲਾਂਟ ਚੱਲ ਰਹੇ ਨੇ ਤਾਂ ਉਰੇ ਸਮੱਸਿਆ ਕੀ ਹੈ? ਹੁਣ ਗੱਲ ਇਹ ਹੈ ਵੀ ਸਾਇੰਟੀਫਿਕਲੀ ਤੌਰ ਦੇ ਉੱਤੇ ਕਿੱਡਾ ਵੱਡਾ ਨੁਕਸਾਨ ਇਹਨਾਂ ਦੇ ਨਾਲ ਹੋਊਗਾ, ਇਹ ਖੈਰ ਮਾਹਰ ਆਪਦੇ ਤੌਰ ਤੇ ਦੱਸਦੇ ਨੇ, ਪਰ ਪਿੰਡ ਵਾਲਿਆਂ ਨੂੰ ਜਿਹੜਾ ਖਾਸੇ ਨੇਗੇ ਉਹਦੇ ਤੇ ਗੱਲ ਕਰ ਲੈਂਦੇ ਆ। ਦਰ ਜੀ, ਦੇਖੀਏ ਇਹਦੇ ਤੇ ਖਾਸੇ ਕਿਉਂ ਇੰਨੇ ਜ਼ਿਆਦਾ ਲੱਗ ਰਹੇ ਨੇ? ਪਲਾਂਟ ਤਾਂ ਹੋਰ ਬਥੇਰੀ ਥਾਵੇਂ ਚੱਲ ਰਹੇ ਨੇ ਤੇ ਆਪਾਂ ਨੂੰ ਉਰੇ ਕੀ ਨੁਕਸਾਨ ਜਾਂਦਾ?
ਸਭ ਤੋਂ ਪਹਿਲਾਂ ਜੀ Rozana Spokesman ਦਾ ਧੰਨਵਾਦ, ਜੋ ਕਿ ਸਾਡੀ ਆਵਾਜ਼ ਦੁਨੀਆ ਤੱਕ ਪਹੁੰਚਾਉਣ ਦੀ ਮਿਹਰਬਾਨੀ। ਨੰਬਰ 2 ਵੀਰੇ, ਇਹ ਤਕਰੀਬਨ 5-6 ਮਹੀਨੇ ਪਹਿਲਾਂ ਤਕਰੀਬਨ 4 ਕੁ ਜਗ੍ਹਾ ਤੇ ਫੈਕਟਰੀਆਂ, ਇਹ ਬਾਇਓਗੈਸ ਫੈਕਟਰੀਆਂ ਸ਼ੁਰੂ ਹੋਈਆਂ ਸੀਗੀਆਂ। ਕਿਉਂਕਿ ਜਿਹੜੀ ਚੀਜ਼ ਸਹੀ ਲੱਗਣੀ ਹੈ ਉਹਦਾ ਸਭ ਤੋਂ ਪਹਿਲਾਂ ਸਾਈਨ ਬੋਰਡ ਲੱਗਿਆ ਹੁੰਦਾ। ਮੈਂ ਆਪਣੇ ਪਿੰਡ ਦੀ ਗੱਲ ਕਰਾਂ ਤੇ ਮੇਰਾ ਪਿੰਡ ਭੂੰਦੜੀ ਆ, ਮੇਰਾ ਨਾਂ ਭਿੰਦਰ ਸਿੰਘ ਆ। ਉੱਥੇ ਜਦੋਂ ਫੈਕਟਰੀ ਲੱਗਣੀ ਸ਼ੁਰੂ ਹੋਈ ਤਾਂ ਕੁਛ ਸ਼ੱਕ ਪਈ ਬੁੱਧੀਜੀਵੀਆਂ ਨੂੰ ਵੀ ਯਾਰ ਇੱਥੇ ਕੀ ਲੱਗਦਾ, ਆਪਾਂ ਨੂੰ ਕੋਈ ਸਾਈਨ ਬੋਰਡ ਨਹੀਂ ਲੱਗਿਆ, ਪੁੱਛੀਏ ਇਹਨਾਂ ਤੋਂ।
ਨਹੀਂ, ਤੁਹਾਨੂੰ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਉਰੇ ਕੀ ਲੱਗ ਰਿਹਾ।
ਨਹੀਂ ਜੀ, ਨਹੀਂ ਜੀ, ਜਦੋਂ ਉਹਨਾਂ ਕੋਲੇ ਜਾ ਗੱਲਬਾਤ ਕੀਤੀ ਵੀ ਇੱਥੇ ਕੀ ਬਣ ਰਿਹਾ, ਵੀ ਕੋਈ ਪੰਚਾਇਤ ਤੋਂ ਮਨਜ਼ੂਰੀ ਨਹੀਂ ਲਈ, ਕਿਉਂਕਿ ਗ੍ਰੀਨ ਜ਼ੋਨ ਦੇ ਵਿੱਚ ਸਰਕਾਰ ਨੇ ਕਹਿਤਾ ਵੀ ਪੰਚਾਇਤ ਤੋਂ ਮਨਜ਼ੂਰੀ ਲੈਣੀ ਕੋਈ ਬਾਹਲੀ ਵੱਡੀ ਗੱਲ ਨਹੀਂ, ਕੋਈ ਲੋੜੀ ਦੀ ਨਹੀਂ। ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਇੱਕ ਝੂਠ ਬੋਲਿਆ, ਕਹਿੰਦੇ ਇਹ ਤੌਲੀਏ ਦੀ ਫੈਕਟਰੀ ਬਣ ਰਹੀ ਆ ਤੇ ਅਸੀਂ ਟਾਵਲ ਦੀ ਫੈਕਟਰੀ ਲਾ ਰਹੇ ਹਾਂ। ਚਲੋ ਪਿੰਡ ਵਾਲੇ ਬੰਦੇ ਕਹਿੰਦੇ ਵੀ ਆਪਾਂ ਨੂੰ ਕੋਈ ਮਨਜ਼ੂਰ ਨਹੀਂ। ਉਸ ਤੋਂ ਥੋੜਾ ਚਿਰ ਬਾਅਦ ਜਦੋਂ ਉੱਥੇ ਉਹ ਖੂਹ ਜਿਹਾ ਬਣਾਉਣ ਲੱਗ ਗਏ, ਉਦੋਂ ਪਤਾ ਲੱਗ ਗਿਆ ਘੁੰਗਰਾਲੀ ਰਾਜਪੂਤਾਂ ਫੈਕਟਰੀ ਹੋ ਜੀ ਚੱਲਦੀ ਆ। ਜਦੋਂ ਲੋਕਾਂ ਨੂੰ ਸ਼ੱਕ ਪਈ, ਦੁਬਾਰੇ ਉਹਨੂੰ ਫਿਰ ਪੁੱਛਿਆ ਫੈਕਟਰੀ ਦੇ ਮਾਲਕਾਂ ਨੂੰ ਵੀ ਇੱਥੇ ਤਾਂ ਤੁਸੀਂ ਕਹਿੰਦੇ ਤੌਲੀਏ ਦੀ ਫੈਕਟਰੀ ਵਾਸਤੇ ਤਾਂ ਇੰਨਾ ਪ੍ਰਬੰਧ ਨਹੀਂ ਹੁੰਦਾ, ਵੀ ਇਹ ਸੱਚੀ ਗੱਲ ਦੱਸੋ। ਫਿਰ ਉਹਨਾਂ ਤੋਂ ਸਾਈਨ ਬੋਰਡ ਲਵਾਇਆ, ਫਿਰ ਉਦੋਂ ਪਤਾ ਲੱਗਿਆ ਵੀ ਇਹ ਗੈਸ ਫੈਕਟਰੀ ਆ। ਉਸ ਤੋਂ ਬਾਅਦ ਮੀਟਿੰਗਾਂ ਕੀਤੀਆਂ, ਡੀਸੀ ਮੈਡਮ ਨਾਲ ਮੀਟਿੰਗ ਹੋਈ, ਐਸਡੀਐਮ ਨਾਲ ਮੀਟਿੰਗਾਂ ਹੋਈਆਂ।
ਫਿਰ ਆਸੇ-ਪਾਸੇ ਸਭ ਤੋਂ ਪਹਿਲਾਂ ਭੂੰਦੜੀ ਦੇ ਵਿੱਚ ਧਰਨਾ ਸ਼ੁਰੂ ਹੋਇਆ।
ਪਰ ਇਹਦੇ ਚ ਗੱਲ ਇਹ ਹੈ ਵੀ ਤੁਹਾਨੂੰ ਲੋਕਾਂ ਨੂੰ ਇਹ ਲੱਗਿਆ ਵੀ ਇਹ ਗੈਸ ਪਲਾਂਟ ਹੈ ਇਸ ਕਰਕੇ ਵਿਰੋਧ ਸੀ, ਜਾਂ ਇਹ ਕੀ ਬਾਇਓਗੈਸ ਦਾ ਜਿਹੜਾ ਪਲਾਂਟ ਲੱਗਦਾ ਉਹਦੇ ਤੋਂ ਨੁਕਸਾਨ ਕੀ ਕੀ ਹੋ ਸਕਦਾ?
ਉਹੀ ਵੀਰ ਜੀ ਗੱਲ ਦੱਸਣ ਲੱਗਾ ਮੈਂ। ਜਦੋਂ ਸਾਡੇ ਪਿੰਡ ਦੇ ਵਿੱਚ ਉਹ ਲੱਗਿਆ ਗੈਸ, ਕਹਿੰਦੇ ਮਥੇਨ ਗੈਸ ਜਾਂ ਸੀਐਨਜੀ ਗੈਸ ਤਿਆਰ ਹੋਣਾ, ਪਿੰਡਾਂ ਦੇ ਲੋਕਾਂ ਨੂੰ ਕੋਈ ਪਤਾ ਨਹੀਂ, ਕਿਉਂਕਿ ਸੀਐਨਜੀ ਤਾਂ ਆਪਾਂ ਘਰੇ ਵੀ ਵਰਤਦੇ ਹਾਂ, ਚ ਵੀ ਗੱਡੀਆਂ 'ਚ ਵੀ ਚੱਲਦਾ। ਉਹਦੇ ਮਾਡਲ ਇੱਕ ਇਹੋ ਜਿਹਾ ਬਿਲਕੁਲ 2-2.5 ਸਾਲ ਤੋਂ ਪਹਿਲਾਂ ਚੱਲਦਾ ਕੰਗਰਾਲੀ ਰਾਜਪੂਤਾਂ ਦੇ ਵਿੱਚ। ਜਦੋਂ ਉੱਥੋਂ ਹੌਲੀ ਹੌਲੀ ਪਤਾ ਲੱਗਿਆ ਵੀ ਯਾਰ ਉੱਥੇ ਫੈਕਟਰੀ ਚੱਲਦੀ, ਉਹਨੂੰ ਦੇਖ ਕੇ ਆਈਏ ਇਹਦੇ ਕੀ ਦੁਸ਼ਪ੍ਰਭਾਵ ਆ। ਜਦੋਂ ਉੱਥੇ ਦੇਖਣ ਗਏ, ਉੱਥੇ ਇੰਨੇ ਕੁ ਜ਼ਿਆਦਾ ਸਮੈਲ ਸੀ, ਇੰਨੀ ਕੁ ਜ਼ਿਆਦਾ ਮੱਛਰ ਸੀ, ਮੱਖੀ ਸੀ। ਉੱਥੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ, ਯਾਰ ਤੁਹਾਡੇ ਤਾਂ ਇਹ ਮੁਸ਼ਕ ਹੀ ਬਹੁਤ ਆਉਂਦਾ, ਵੀ ਕਿਉਂ ਫੈਕਟਰੀ ਕਿਵੇਂ ਇਹ ਲੱਗ ਗਈ, ਵੀ ਸਾਡੇ ਪਿੰਡ ਵੀ ਲੱਗ ਰਹੀ ਆ, ਵੀ ਜੇ ਸਾਡੇ ਪਿੰਡ ਲੱਗ ਗਈ ਤਾਂ ਫਿਰ ਇਹੀ ਹਾਲ ਸਾਡੇ ਹੋਊ। ਉਹ ਕਹਿੰਦੇ ਬਾਈ ਜੀ ਸਾਡੇ ਤਾਂ ਇੱਥੇ ਕੋਈ ਰਿਸ਼ਤੇਦਾਰ ਰਾਤ ਨਹੀਂ ਰਹਿੰਦਾ, ਸਾਡੇ ਪਿੰਡ ਦੇ ਵਿੱਚ ਕੁੜੀਆਂ ਦੇ ਰਿਸ਼ਤੇ ਕਰਨ ਨੂੰ ਲੋਕ ਹਟ ਗਏ। ਪਰ ਸਾਡੀ ਮਜਬੂਰੀ ਕੀ, ਜਦੋਂ ਇਹਨਾਂ ਨੇ ਫੈਕਟਰੀ ਲਾਈ ਆ, ਸਾਨੂੰ ਕਹਿੰਦੇ ਤੁਹਾਡੀ ਪਰਾਲੀ ਦੀ ਸਾਂਭ ਸੰਭਾਲ ਕਰਾਂਗੇ, ਅਸੀਂ ਫੈਕਟਰੀ ਲਵਾ ਬੈਠੇ ਆ।
ਤਾਂ ਉਹਦਾ ਇਹੀ ਹੈ।
ਹਾਂਜੀ, ਅਸੀਂ ਉਹ ਫੈਕਟਰੀ ਲਵਾ ਬੈਠੇ ਆ, ਪਰ ਅਸੀਂ ਨਰਕ ਭੋਗਦੇ ਹਾਂ। ਫਿਰ ਨਾਲ ਹੀ ਇੱਕ ਟੋਕਰੀਆਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਲੇਬਰ ਕੰਮ ਕਰਦੀ ਸੀ, ਜੋ ਆਪਾਂ ਬੀਬੀਆਂ ਟੋਕਰੀਆਂ ਬਣਾਉਂਦੀਆਂ, ਉਹਨਾਂ ਨੂੰ ਐਂ ਲੱਗਿਆ ਵੀ ਜਿਹੜੇ ਫੈਕਟਰੀ ਦੇ ਆਲੇ ਦੁਆਲੇ ਬੰਦੇ ਫਿਰਦੇ 8-10, ਇਹ ਕੋਈ ਫੈਕਟਰੀ ਨੂੰ ਬੰਦ ਕਰਾਉਣ ਵਾਸਤੇ ਆਇਆ ਜਾਂ ਕੋਈ ਅਫਸਰ ਆ। ਸਾਡੇ ਨਾਲ ਡਾਕਟਰ ਸਾਹਿਬ ਸੀਗੇ, ਉਹਨਾਂ ਨੇ ਆ ਕੇ ਬੇਨਤੀ ਕੀਤੀ ਵੀ ਭਾਜੀ ਇਹ ਫੈਕਟਰੀ ਬੰਦ ਕਰਾਓ, ਅਸੀਂ ਤਾਂ ਬਹੁਤ ਔਖੇ ਹਾਂ, ਸਾਡੇ ਤਾਂ ਅੱਜ ਰੋਟੀ ਨਹੀਂ ਖਾ ਹੁੰਦੀ, ਸਾਡੇ ਬੱਚੇ ਬਿਮਾਰ ਆ, ਪੇਟ ਦੇ ਵਿੱਚ ਅਲਸਰ ਹੋ ਜਾਂਦਾ। ਚਲੋ ਜਦੋਂ ਗੱਲਬਾਤ ਹੋਈ, ਅਸੀਂ ਆਪਦੇ ਪਿੰਡ ਵਾਪਸ ਚਲੇ ਗਏ। ਜਦੋਂ ਉਹਦਾ ਹਾਲ ਦੇਖਿਆ, ਅਸੀਂ ਜਾ ਕੇ ਪਿੰਡ ਦੇ ਜਿੰਨੀਆਂ ਕਮੇਟੀਆਂ, ਪੰਚਾਇਤ ਦੇ ਨਾਲ ਸਲਾਹ ਕੀਤੀ, ਤਾਂ ਅਸੀਂ 20 ਤਰੀਕ ਦਾ ਧਰਨਾ ਦਿੱਤਾ ਵੀ ਚਾਹੇ ਤਾਂ ਫੈਕਟਰੀ ਬੰਦ ਹੋਣੀ ਚਾਹੀਦੀ ਆ ਆਰਜੀ ਤੌਰ ਤੇ। ਕਿ ਨਹੀਂ ਸੁਣਵਾਈ ਹੋਈ, 28 ਮਾਰਚ ਤੋਂ ਸਾਡਾ ਪੱਕਾ ਧਰਨਾ ਉੱਥੇ ਸ਼ੁਰੂ ਹੋ ਗਿਆ। ਅੱਜ ਤਕਰੀਬਨ 6 ਮਹੀਨੇ ਹੋਣ ਵਾਲੇ ਆ ਤੇ ਸਾਡਾ ਧਰਨਾ ਲਗਾਤਾਰ ਉੱਥੇ ਜਾਰੀ ਆ।
ਪਰ ਹੁਣ 21 ਤਰੀਕ ਸਰਕਾਰ ਨੇ ਦਿੱਤੀ ਆ, ਉਹਦੇ ਚ ਗੱਲ ਕੀ ਹੋਣੀ ਹੈ? ਜਿਹੜੇ ਚੀਜ਼ਾਂ ਨੂੰ ਲੈ ਕੇ ਸ਼ੰਕੇ ਤੁਹਾਡੇ ਨੇਗੇ, ਉਹਨੂੰ ਲੈ ਕੇ ਸਰਕਾਰ ਨੇ ਕਿਹਾ ਵੀ ਅਸੀਂ ਚੈੱਕ ਕਰਵਾਉਣੇ ਹੈਗੇ, ਅਸੀਂ ਆਪਦੇ ਜਿਹੜੇ ਸਾਇੰਟਿਸਟ ਨੇ ਜਾਂ ਸਾਇੰਟੀਫਿਕਲੀ ਤੌਰ ਦੇ ਉੱਤੇ ਇਹਦੇ ਇਫੈਕਟ ਕੀ ਨੇ, ਉਹ ਚੀਜ਼ ਅਸੀਂ ਦੇਖਾਂਗੇ। ਜੇ ਉਹਦੇ ਚ ਤੁਹਾਨੂੰ ਕੱਲ ਨੂੰ ਤਸੱਲੀ ਕਰਾਉਂਦੇ ਨੇ, ਫਿਰ ਲੱਗਦਾ ਵੀ ਫਿਰ ਵੀ ਇਹੀ ਰੁਖ ਰਹੂਗਾ, ਜਾਂ ਇਹ ਹੈ ਵੀ ਕੋਈ ਨਹੀਂ ਜੀ, ਜਿਹੜੇ ਤੁਹਾਡੇ, ਜਿਵੇਂ ਤੁਸੀਂ ਕਿਹਾ ਵੀ ਡਾਕਟਰ ਸਾਹਿਬ ਦੇ ਨਾਲ ਗੱਲ ਕਰੀ ਹੈ ਕਿ ਤੁਹਾਡੇ ਵਾਲੇ ਫੈਕਟਸ ਜ਼ਿਆਦਾ ਮਜ਼ਬੂਤ ਹੋਣਗੇ?
ਇੱਕ ਗੱਲ ਵੀਰੇ ਦੇਖੋ, ਜਿਹੜੀ ਚੀਜ਼ ਮੰਨ ਲਓ ਸਮੈਲ ਮਾਰਦੀ ਆ ਜਾਂ ਉਹਦਾ ਪਾਣੀ ਥੱਲੇ ਵੇਸਟ ਡਿੱਗਦਾ, ਠੀਕ ਆ, ਉਹ ਸਮੈਲ ਮਾਰਦੀ ਆ, ਆਪਾਂ ਨੂੰ ਦਿਸਦੀ ਆ ਵੀ ਇਹ ਯਾਰ ਚੀਜ਼ ਨੁਕਸਾਨ ਵਾਲੀ ਆ। ਇਹ ਤਾਂ ਅਨਪੜ੍ਹ ਬੰਦੇ ਨੂੰ ਵੀ ਪਤਾ, ਜੇ ਆਪਾਂ ਕਿਸੇ ਦੇ ਦਰਾਂ ਮੂਹਰੇ ਢੇਰ ਲਾਵਾਂਗੇ ਕੂੜੇ ਦਾ ਜਾਂ ਗੋਬਰ ਦੇ ਵਿੱਚੋਂ ਫੁੱਲਾਂ ਦੀ ਵਾਸ਼ਨਾ ਤਾਂ ਆਉਣੀ ਨਹੀਂ, ਗੋਬਰ ਹੋ ਗਿਆ, ਗੰਨੇ ਦੀ ਮੈਲ ਹੋ ਗਈ, ਉਹ ਸਮੈਲ ਹੀ ਮਾਰੂਗੀ, ਠੀਕ ਆ। ਜੇ ਹੁਣ ਸਰਕਾਰਾਂ ਦਾ ਕੀ ਆ, ਉੱਥੇ ਕੰਗਰਾਲੀ ਰਾਜਪੂਤਾਂ ਦੇ ਵਿੱਚ ਇੱਕ ਟੀਮ ਆਈ, ਹੁਣ ਸਰਕਾਰ ਦੇ ਦਬਾਅ ਥੱਲੇ ਉਹਨਾਂ ਨੂੰ ਪੁੱਛਿਆ ਗਿਆ, ਯਾਰ ਸਮੈਲ ਆਉਂਦੀ ਆ? ਉਹ ਅਫਸਰ ਸਾਹਿਬਾਨ ਨੂੰ ਨਾਂ ਕੀ ਲੈਣਾ, ਉਹ ਕਹਿੰਦੇ ਵੀ ਅਸੀਂ ਇਹਦੇ ਬਾਰੇ ਟਿੱਪਣੀ ਨਹੀਂ ਕਰ ਸਕਦੇ। ਜਿਹੜੀ ਕੁਦਰਤੀ ਗੱਲ ਆ, ਆਪਾਂ ਨੂੰ ਸਮੈਲ ਆਉਣੀ ਕੁਦਰਤੀ ਗੱਲ ਆ, ਇਹ ਆਪਾਂ ਦੇਖ ਤਾਂ ਸਕਦੇ ਨਹੀਂ, ਸਮੈਲ ਮੁਸ਼ਕ ਹੀ ਆਊਗਾ। ਉਹ ਅਫਸਰ ਸਾਹਿਬਾਨ ਨੇ ਇੱਥੋਂ ਤੱਕ ਨਹੀਂ ਕਿਹਾ ਵੀ ਹਾਂ ਸਮੈਲ ਆਉਂਦੀ ਆ। ਜਿਹੜੇ ਥੱਲੇ ਵਾਲੇ SHO ਵਗੈਰਾ ਸੀ, ਉਹ ਕਹਿੰਦੇ ਹਾਂ ਬਾਈ ਜੀ ਸਮੈਲ ਆਉਂਦੀ ਆ, ਵੀ ਰੱਬ ਨੂੰ ਜਾਣ ਦੇਣੀ ਆ। ਪਰ ਵੱਡੇ ਅਫਸਰ ਸਾਹਿਬ ਕਹਿੰਦੇ ਵੀ ਮੈਂ ਤੇ ਟਿੱਪਣੀ ਨਹੀਂ ਕਰਨੀ ਮੀਡੀਆ ਸਾਹਮਣੇ। ਜਿਹੜੀ ਹੁਣ ਸਮੈਲ ਆਉਂਦੀ ਆਪਾਂ ਦਿਖਾ ਤਾਂ ਸਕਦੇ ਨਹੀਂ, ਉਹਨੂੰ ਮਹਿਸੂਸ ਕਰ ਸਕਦੇ।
ਚਲੋ ਖੈਰ, ਕੁੱਲ ਮਿਲਾ ਕੇ ਜੇ ਦੇਖੀਏ ਤਾਂ 21 ਤਰੀਕ ਤੱਕ ਦਾ ਸਮਾਂ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਹੈ, 21 ਤਰੀਕ ਤੱਕ ਦਾ।
ਹਾਂਜੀ, ਸਾਨੂੰ ਭਰੋਸਾ ਦਿੱਤਾ ਗਿਆ, ਸਾਨੂੰ ਭਰੋਸਾ ਦਿੱਤਾ ਗਿਆ ਅਮਨ ਅਰੋੜਾ ਜੀ ਵੱਲੋਂ ਵੀ 21 ਤਰੀਕ ਤੱਕ ਇਹ ਮਸਲੇ ਦਾ ਹੱਲ ਹੋਊ। ਅਸੀਂ ਇੱਕ ਟੀਮ ਗਠਿਤ ਕਰਾਂਗੇ ਤੇ ਉਸ ਤੋਂ ਬਾਅਦ ਇਹ ਜੇ ਸੈਟੀਸਫਾਈ ਹੁੰਦੇ ਆ ਤਾਂ ਚਾਹੇ ਤਾਂ ਫੈਕਟਰੀਆਂ ਬੰਦ ਹੋਣਗੀਆਂ, ਚਾਹੇ ਕਹਿੰਦੇ ਤੁਸੀਂ ਆਪਦੀ ਕਮੇਟੀ ਦਾ ਫੈਸਲਾ ਹੋਵੇ ਲੈ ਲਓ।
ਚਲੋ ਖੈਰ, ਹੁਣ 21 ਤਰੀਕ ਦਾ ਇੰਤਜ਼ਾਰ ਰਹੂਗਾ, ਪਰ ਗੱਲ ਇਹ ਹੈ ਵੀ ਜਿਹੜੇ ਥਾਵਾਂ ਤੇ ਪਹਿਲਾਂ ਫੈਕਟਰੀ ਕਹਿੰਦੇ ਜਿਸ ਤਰ੍ਹਾਂ ਦੇ ਨਾਲ ਲੱਗੀ ਹੈ, ਤਾਂ ਉਹ ਤੋਂ ਇਹਨਾਂ ਨੂੰ ਇਸ ਚੀਜ਼ ਦੇ ਖਦਸ਼ੇ ਨੇ ਵੀ ਕੱਲ ਨੂੰ ਉੱਥੇ ਜਿੱਥੇ ਬਿਮਾਰੀਆਂ ਖੜੀਆਂ ਹੋਣਗੀਆਂ, ਤਾਂ ਨਾਲ ਹੀ ਗੱਲ ਇਹ ਹੈ ਵੀ ਉਹਦਾ ਜਿਹੜਾ ਆਸੇ-ਪਾਸੇ ਦਾ ਜਿਹੜਾ ਐਨਵਾਇਰਮੈਂਟ ਆ, ਉਹ ਬੇਹੱਦ ਖਰਾਬ ਹੁੰਦਾ। ਹੁਣ ਗੱਲ ਇਹ ਹੈ ਵੀ ਸਰਕਾਰ ਵਾਸਤੇ ਵੱਡੀ ਚੁਣੌਤੀ ਵੀ ਹੈ ਕਿ ਜਿੱਥੇ ਇੱਕ ਪਾਸੇ ਜਦੋਂ ਕੱਲ ਨੂੰ ਪਲਾਂਟ ਜਿਹੜੇ 7 ਲੱਗਣੇ ਨੇ, ਇੱਕ ਪਹਿਲਾਂ ਕਹਿੰਦੇ ਚੱਲ ਰਿਹਾ ਹੈ, ਤਾਂ ਕੀ ਉਹ ਪਲਾਂਟ ਹੁਣ ਅੱਗੇ ਨੂੰ ਲੱਗਣ, ਤੇ ਜੇਕਰ ਲੱਗਣੇ ਅੱਗੇ ਨੂੰ ਹੋਰ ਵੀ ਲਾਉਣੇ ਪੈ ਸਕਦੇ ਨੇ, ਤਾਂ ਫਿਰ ਆਖਰਕਾਰ ਸਰਕਾਰ ਨੂੰ ਪਹਿਲਾਂ ਇਸ ਚੁਣੌਤੀ ਵਾਸਤੇ ਤਿਆਰ ਰਹਿਣਾ ਪਊਗਾ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੇ ਨਾਲ ਭਰੋਸੇ 'ਚ ਲੈਣਾ ਹੈ ਤੇ ਉਹਦੇ ਨੁਕਸਾਨ ਸਭ ਤੋਂ ਵੱਡੀ ਗੱਲ ਹੈ ਨਾ ਹੋਣ, ਕਿਉਂਕਿ ਪੁਰਾਣੇ ਨੁਕਸਾਨਾਂ ਦੇ ਚੱਲਦੇ ਅੱਜ ਕੈਂਸਰ ਵੱਡੀ ਤਾਦਾਦ ਦੇ ਵਿੱਚ ਪੰਜਾਬ 'ਚ ਫੈਲ ਚੁੱਕਿਆ ਹੈਗਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.